ਲਓ ਜੀ, ਆਪਣੇ ਕੋਲ ਦੋ 1 ਵੇ ਕਲੱਚ ਪਏ ਨੇ। ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜਿਹੜੇ classic ਮੋਟਰਸਾਈਕਲ ਨੇ, ਉਹਨਾਂ ਦੇ ਵਿੱਚ 1 ਵੇ ਕਲੱਚ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਰਾਇਲ enfield ਵੱਲੋਂ ਜਿਹੜਾ ਕੰਪਨੀ ਵੱਲੋਂ ਆ ਰਿਹਾ, ਉਹਦੀ MRP ਵੀ ਹੁਣ 4700 ਦੇ ਲਗਭਗ ਹੋ ਗਈ। ਜੇ ਕੋਈ ਆਪਾਂ ਦੇਸੀ ਜਿਹਾ ਵੀ ਲੈ ਕੇ ਪਾਉਂਦੇ ਵੀ 2200-2300 ਦਾ ਮਿਲਦਾ, ਠੀਕ ਆ ਜੀ, ਜਿਹੜਾ ਵਧੀਆ ਕੁਆਲਿਟੀ ਇਹ 'ਚ ਮਿਲ ਜਾਂਦਾ। ਅਤੇ ਇਹਨਾਂ ਦੀ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆ ਜ਼ਿਆਦਾਤਰ ਇਹਨਾਂ ਦੀ ਆਹ ਜਗ੍ਹਾ ਅੰਦਰੋਂ ਕੱਟ ਜਾਂਦੀ ਆ, ਠੀਕ ਆ ਜੀ, ਅਤੇ ਆਹ ਜਗ੍ਹਾ ਖਰਾਬ ਹੋ ਜਾਂਦੀ ਆ। ਤਾਂ ਕਰਕੇ ਪੂਰਾ ਹੀ 1 ਵੇ ਕਲੱਚ ਆਪਾਂ ਨੂੰ ਪਾਉਣਾ ਪੈਂਦਾ। ਫਿਰ ਇਕੱਲਾ ਬੈਰਿੰਗ ਚੱਲਦਾ ਹੈ ਨਹੀਂ ਗਾ ਅਤੇ ਇਕੱਲੇ ਬੈਰਿੰਗ ਨੂੰ ਫਿਰ ਉਹ ਤੋੜਨਾ ਸ਼ੁਰੂ ਕਰ ਦਿੰਦਾ, ਕਿਉਂਕਿ ਜਦੋਂ ਅੰਦਰਲੀ ਸਾਈਡ ਤੋਂ ਜਗ੍ਹਾ ਘਸੀ ਹੁੰਦੀ ਆ ਜਾਂ ਕੱਟ ਗਈ ਅਤੇ ਆਪਾਂ ਨੂੰ ਇਹ ਫਿਰ ਬੈਰਿੰਗ ਚੱਲਣਾ ਨਹੀਂ ਹੈਗਾ ਅਤੇ ਫਿਰ ਕੰਪਲੀਟ ਹੀ ਪਾਉਣਾ ਪੈਂਦਾ। ਹੁਣ ਆਪਣੇ ਕੋਲ ਇੱਕ 1 ਵੇ ਕਲੱਚ ਆਇਆ, ਜਿਹੜਾ ਬਾਹਰ ਕਿਸੇ ਇੰਜੀਨੀਅਰ ਨੇ ਤਿਆਰ ਕੀਤਾ ਹੋਇਆ, ਆਪਾਂ ਹੁਣ ਤੁਹਾਨੂੰ ਚੈੱਕ ਕਰਾਵਾਂਗੇ। ਅਤੇ ਜਿੱਥੋਂ ਤੱਕ ਸਾਡਾ ਅਜੇ ਪਾਇਆ ਨਹੀਂ ਹੈਗਾ, ਅਸੀਂ ਇਹ ਪਹਿਲੀ ਵਾਰ ਹੀ ਫਿੱਟ ਕਰਨਾ। ਹੋਰ ਮਕੈਨਿਕਾਂ ਨੇ ਚਲੋ ਪਾਏ ਵੀ ਹੋਣੇ ਆ, ਆਪਾਂ ਜਾਣੀ ਪਹਿਲੀ ਵਾਰ ਪਾ ਰਹੇ ਆ। ਅਤੇ ਇਹਦਾ ਜਿਹੜਾ ਰਿਜ਼ਲਟ ਆ ਸਾਡੇ ਵੱਲੋਂ ਓਕੇ ਹੀ ਆ। ਆਪਾਂ ਹੁਣ ਤੁਹਾਨੂੰ ਖੋਲ੍ਹ ਕੇ ਚੈੱਕ ਕਰਾਉਂਦੇ ਵੀ ਇਹਦੇ ਅੰਦਰਲੀ ਸਾਈਡ ਕੀ ਆ। ਖੋਲ੍ਹੋ ਬਈ ਇਹਨੂੰ। ਆਹ ਤੁਸੀਂ ਦੇਖ ਸਕਦੇ ਹੋ ਵੀ ਅੰਦਰਲੀ ਸਾਈਡ ਕਿੰਨੇ ਹੀ ਵਧੀਆ ਤਰੀਕੇ ਨਾਲ ਜਿਹੜੇ ਰੋਲਰ ਨੇ ਉਹ ਫਿੱਟ ਕੀਤੇ ਹੋਏ ਨੇ। ਸਪਰਿੰਗ ਕਿੰਨਾ ਮਜ਼ਬੂਤ ਲੱਗਿਆ ਹੋਇਆ ਇਹਦੇ ਵਿੱਚ, ਜਿਹਦਾ ਖਰਾਬ ਹੋਣ ਦਾ ਚਾਂਸ ਬਹੁਤ ਹੀ ਘੱਟ ਆ ਅਤੇ ਰੇਟ ਵੀ ਇਹਦਾ ਬਹੁਤ ਵਾਜਬ ਰੇਟ ਆ, ਠੀਕ ਆ ਜੀ। ਆਹ ਤੁਸੀਂ ਚੈੱਕ ਕਰੋ ਵੀ ਆਹ ਜਗ੍ਹਾ ਵੀ ਕਿੰਨੀ ਹੀ ਵਧੀਆ ਬਣਾਈ ਗਈ ਆ ਅਤੇ ਇਹਦੇ ਵਿੱਚ ਜਦੋਂ ਇਹਨੇ ਆਪਣਾ ਕੰਮ ਕਰਨਾ ਅਤੇ ਇਹਦੇ ਕੱਟਣ ਦੇ ਚਾਂਸ ਵੀ ਬਹੁਤ ਘੱਟ ਨੇ। ਆਹ ਤੁਸੀਂ ਦੇਖੋ, ਇਹਨੂੰ ਕਰੋ ਚੈੱਕ ਅੰਦਰਲੀ ਸਾਈਡ 'ਚ। ਦੇਖੋ ਰੋਲਰ 'ਤੇ ਸਪਰਿੰਗ ਕਿੰਨਾ ਵਧੀਆ। ਦੇਖੋ ਤੁਸੀਂ ਰੋਲਰ 'ਤੇ ਸਪਰਿੰਗ ਐਨ ਚੈੱਕ ਕਰੋ ਇਹਨੂੰ, ਕਿੰਨਾ ਹੀ ਵਧੀਆ ਤਰੀਕੇ ਨਾਲ ਫਿੱਟ ਕੀਤਾ ਹੋਇਆ। ਠੀਕ ਹੈ ਜੀ। ਆਹ ਤੁਸੀਂ ਦੇਖੋ ਇਹਨੂੰ ਅੰਦਰਲੀ ਸਾਈਡ, ਆਹੀ ਚੀਜ਼ਾਂ ਇਹਨਾਂ ਦੀਆਂ ਵੱਧ ਖਰਾਬ ਹੁੰਦੀਆਂ ਨੇ। ਇਹਦਾ ਆਪਾਂ ਹੁਣ ਕਰਾਂਗੇ ਇਹਨੂੰ ਫਿੱਟ ਅਤੇ ਇਹਦਾ ਆਪਾਂ ਰਿਜ਼ਲਟ ਵੀ ਦੇਖਾਂਗੇ ਅਤੇ ਜਿਹੜਾ 100% ਓਕੇ ਹੀ ਆ। ਧੰਨਵਾਦ ਸਾਰੇ ਵੀਰਾਂ ਦਾ।